ਲਓ ਜੀ, ਗੱਡੀ ਦਿਖਾਉਂਦੇ ਹਾਂ ਤੁਹਾਨੂੰ GYPSY. ਕਿਸੇ ਸਮੇਂ ਪੂਰਾ ਰਾਜ ਕੀਤਾ GYPSY ਨੇ ਔਰ ਸਾਡੇ ਨਾਲ ਹੈ ਸਰਦਾਰ ਜਸਵੰਤ ਸਿੰਘ ਜੀ ਗਿੱਲ, ਇਹਨਾਂ ਦੀ ਗੱਡੀ ਹੈ ਜੀ ਇਹ ਔਰ ਬੜੀ ਜ਼ਬਰਦਸਤ ਪੀ ਬੀ ਗਿਆਰਾਂ ਤੀਹ ਚੌਂਹਠ ਗੱਡੀ ਹੈ ਔਰ ਨੱਬੇ ਮਾਡਲ ਹੈ ਜੀ ਗੱਡੀ ਜੀ।
ਨੱਬੇ ਮਾਡਲ ਹੈ ਜੀ।
ਕਮਾਲ ਦੀ ਗੱਲ ਹੈ ਜੀ, ਹਰੇਕ ਫਿਲਮ, ਹਰੇਕ ਪੰਜਾਬੀ ਫਿਲਮ ਦਾ ਸ਼ਿੰਗਾਰ ਹੈ ਜੀ ਇਹ ਗੱਡੀ। ਅੱਜ ਵੀ ਪੰਜਾਬੀ ਫਿਲਮਾਂ ਵਾਲੇ ਸਰਦਾਰ ਜਸਵੰਤ ਸਿੰਘ ਜੀ ਤੋਂ ਇਹ ਗੱਡੀ GYPSY ਲੈ ਕੇ ਜਾਂਦੇ ਨੇ। ਜੇਕਰ ਤੁਸੀਂ ਕੋਈ ਪੰਜਾਬੀ ਫਿਲਮ 'ਚ GYPSY ਗੱਡੀ ਦੇਖਦੇ ਹੋ ਨਾ ਜੀ, ਇਹਨਾਂ ਦੀ ਗੱਡੀ ਹੈ ਜੀ GYPSY ਗੱਡੀ ਆ ਹੈ ਜੀ। ਦੇਖੋ ਜੀ, ਤੁਸੀਂ ਕਰਿਓ ਕਮੈਂਟ ਜੇਕਰ ਤੁਹਾਡੇ ਕੋਲ ਅਜਿਹੀ ਗੱਡੀ ਸੀਗੀ ਕਦੀ। ਆ ਆਹ ਦਿਖਾਣੇ ਤੁਹਾਨੂੰ ਚਾਰੇ ਪਾਸੇ ਤੋਂ ਜੀ, ਆ ਘੁੰਮ ਕੇ ਦਿਖਾਣੇ ਜੀ ਗੱਡੀ। ਦੇਖੋ ਜੀ, ਕਿਆ ਕਮਾਲ ਦੀ GYPSY ਗੱਡੀ ਜੀ। ਦੇਖੋ, ਸਮੇਂ-ਸਮੇਂ ਦੀ ਗੱਲ ਹੈ, ਕਿਸੇ ਸਮੇਂ ਇਸ ਗੱਡੀ ਨੇ ਜਿਹੜਾ ਹੈ ਬਹੁਤ ਰੂਲ ਕੀਤਾ ਔਰ ਸੜਕਾਂ ਤੇ ਅਕਸਰ ਆਮ ਵੇਖਣ ਨੂੰ ਮਿਲਦੀ ਹੁੰਦੀ ਸੀ ਜੀ। ਕਿਹੜਾ ਮਾਡਲ ਦੱਸਿਆ ਜੀ ਤੁਸੀਂ?
ਨੱਬੇ ਮਾਡਲ ਹੈ ਜੀ।
ਨੱਬੇ ਮਾਡਲ ਹੈ ਔਰ ਇਹ ਮਾਰੂਤੀ ਸੁਜ਼ੂਕੀ, ਔਰ ਸੁਜ਼ੂਕੀ ਦੇ ਨਾਲ ਉਦੋਂ ਪੂਰਾ ਇਹਦਾ ਜਿਹੜਾ ਹੈ ਕੋਲੈਬੋਰੇਸ਼ਨ ਸੀਗੀ ਜੀ।
ਮਰੂਤੀ ਸੁਜ਼ੂਕੀ। ਹਾਂਜੀ, ਹਾਂਜੀ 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 ਹਾਂਜੀ।
ਲਓ ਜੀ, ਆਹ ਦੇਖੋ ਜੀ, ਦਿਖਾਣੇ ਤੁਹਾਨੂੰ, ਆਹ ਦਿਖਾਇਓ ਜੀ ਅੰਦਰੋਂ ਇੰਟੀਰੀਅਰ ਦਿਖਾਣੇ ਜੀ ਗੱਡੀ ਦਾ। ਸਟੀਅਰਿੰਗ ਦੇਖੋ ਜੀ, ਆਹ ਖੋਲਿਓ ਜੀ ਗੱਡੀ ਜੀ। ਆਹ ਦੇਖੋ ਜੀ GYPSY, GYPSY ਨਾਲ ਜੁੜੀਆਂ ਹੋਈਆਂ ਕੋਈ ਯਾਦਾਂ ਜਿਹੜੀਆਂ ਤੁਹਾਡੀਆਂ ਹੋਣ ਤਾਂ ਜ਼ਰੂਰ ਸਾਂਝੀਆਂ ਕਰਿਓ। ਇਸ ਦੇ ਚਾਹਣ ਵਾਲੇ ਜਿਹੜੇ ਹੈ, ਇਸ ਨੂੰ ਖਰੀਦਣ ਵਾਲੇ ਸ਼ੌਕੀਨ ਬੰਦੇ ਬਹੁਤ ਹੋਇਆ ਕਰਦੇ ਸੀ। ਸੁਪਨਿਆਂ ਦੇ ਵਿੱਚ ਆਉਂਦੀ ਸੀ ਗੱਡੀ ਕਿ ਇਹ ਗੱਡੀ ਆਪਾਂ ਨੇ ਖਰੀਦਣੀ ਹੈ, GYPSY ਲੈਣੀ ਹੈ। GYPSY ਤੇ ਗੀਤ ਗਾਣੇ ਵੀ ਕਈ ਬਣੇ ਹੋਏ ਸੀਗੇ ਜੀ।
ਬਹੁਤ ਬਣੇ ਹੋਏ ਜੀ। ਪੰਜਾਬੀ ਫਿਲਮਾਂ ਦੇ ਵਿੱਚ ਮੈਨੂੰ ਡਿਮਾਂਡ ਆਉਂਦੀ ਰਹਿੰਦੀ ਹੈ, ਮੈਂ ਜਾਂਦਾ ਰਹਿੰਦਾ, ਫਿਲਮਾਂ ਦੇ ਵਿੱਚ ਬਹੁਤ ਕੰਮ ਕੀਤਾ ਇਹ ਗੱਡੀ ਦੇ ਨਾਲ।
ਹੂੰ ਜੀ,
ਤੇ ਪੰਜਾਬੀ ਫਿਲਮਾਂ ਵਾਲੇ ਹੁਣ ਵੀ ਮੇਰੇ ਤੋਂ ਜਦੋਂ ਵੀ ਉਹਨਾਂ ਨੂੰ ਲੋੜ ਹੁੰਦੀ ਹੈ, ਮੈਂ ਮੈਨੂੰ ਫੋਨ ਕਰਦੇ ਆ, ਮੈਂ ਲੈ ਕੇ ਜਾਂਦਾ ਰਹਿੰਦਾ।
ਵਾਹ ਜੀ ਵਾਹ, ਕਮਾਲ ਦੀ ਗੱਲ ਹੈ। ਜਦੋਂ ਵੀ ਤੁਹਾਨੂੰ ਲੋੜ ਹੁੰਦੀ ਹੈ ਇਹ ਪੰਜਾਬੀ ਫਿਲਮਾਂ ਦੇ ਵਿੱਚ ਜਾਂਦੀ ਹੈ ਜੀ ਗੱਡੀ।
ਜਾਂਦੀ ਜਾਂਦੀ ਹੈ ਜੀ, ਬੜੇ ਸ਼ੌਂਕ ਨਾਲ ਮੰਗਾਉਂਦੇ ਆ ਜੀ ਉਹ।
ਹੂੰ, ਵਾਹ ਜੀ ਵਾਹ। ਇੱਕ ਕੰਮ ਕਰਿਓ ਤੁਸੀਂ, ਤੁਸੀਂ ਇਸ ਵਲੌਗ ਨੂੰ ਦੇਖ ਰਹੇ ਹੋ, ਆਹ ਗੱਡੀ ਹੈ ਦੇਖੋ ਨੰਬਰ ਪੀ ਬੀ ਗਿਆਰਾਂ ਤੀਹ ਚੌਂਹਠ। ਜੇਕਰ ਤੁਹਾਨੂੰ ਵੀ ਕੋਈ ਆਪਣਾ ਪੁਰਾਣਾ ਗੱਡੀ ਦਾ ਨੰਬਰ ਯਾਦ ਹੈ, ਮੈਂ ਕਹਿੰਦਾ GYPSY ਹੈ ਚਾਹੇ ਐਂਬੈਸਡਰ ਹੈ ਚਾਹੇ ਕੋਈ ਹੋਰ ਕਾਰ ਸੀ ਚਾਹੇ ਫੀਏਟ ਸੀ, ਜਿਹੜੀ ਗੱਡੀ ਸੀ ਨਾ ਤੁਹਾਡੀ ਪੁਰਾਣੀ ਜੀ ਅਤੇ ਉਹਦਾ ਨੰਬਰ ਤੁਹਾਨੂੰ ਜੇ ਹੁਣ ਵੀ ਯਾਦ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖਿਓ ਤੇ ਨਾਲੇ GYPSY ਦੇ ਨਾਲ ਸੰਬੰਧਿਤ ਕੋਈ ਪੰਜਾਬੀ ਗੀਤ ਜਿਹੜਾ ਹੈ ਜ਼ਰੂਰ ਲਿਖਿਓ ਕਮੈਂਟ ਸੈਕਸ਼ਨ ਦੇ ਵਿੱਚ, ਕਿਉਂਕਿ ਪੰਜਾਬੀ ਗੀਤ ਕਾਫੀ ਹੈ, ਇੱਕ ਨਹੀਂ ਕਈ ਗੀਤ ਹੈ GYPSY ਦੇ ਨਾਲ ਜੁੜੇ ਹੋਏ, ਜਿਨ੍ਹਾਂ ਨੇ ਲੇਖਕਾਂ ਨੇ ਗੀਤਕਾਰਾਂ ਨੇ ਇਸ ਗੱਡੀ ਨੂੰ ਆਪਣੇ ਗੀਤਾਂ ਦਾ ਸ਼ਿੰਗਾਰ ਵੀ ਬਣਾਇਆ ਜੀ। ਕਮਾਲ ਦੀ ਗੱਲ ਹੈ ਜੀ। ਇਹ ਤੁਸੀਂ ਕਿਸ ਤਰ੍ਹਾਂ ਆਈਡੀਆ ਬਣਿਆ ਜੀ, ਇਹ ਕਿਸ ਤਰ੍ਹਾਂ ਲਈ ਤੁਸੀਂ, ਕਿਆ ਹੈ ਜੀ?
ਇਹ ਮਨ ਦੀ ਤਮੰਨਾ ਸੀ ਜੀ, ਬੜੇ ਸ਼ੌਂਕ ਨਾਲ। ਮਤਲਬ ਮੈਂ ਥਾਰ ਵੀ ਰੱਖੀ ਆ, GYPSY ਵੀ ਰੱਖੀ ਆ, ਕਾਰਾਂ ਵੀ ਰੱਖੀਆਂ, ਵੱਡੇ ਟਰੱਕ ਵੀ ਰੱਖੇ ਆ, ਟਰਾਂਸਪੋਰਟ ਲਾਈਨ ਦਾ ਵੀ ਕੰਮ ਕੀਤਾ, ਖੇਤੀ ਦਾ ਵੀ ਕੀਤਾ।
ਜੀ?
ਇਹ ਬੜਾ ਮਨ ਦੇ ਵਿੱਚ ਚਾਅ ਸੀ ਵੀ ਖਰੀਦਣੀ ਖਰੀਦਣੀ ਹੈ, ਤੇ ਫਿਰ ਮੈਂ ਜਾ ਕੇ ਸਪੈਸ਼ਲ ਇਹਦੀ ਬੋਲੀ ਦੇ ਕੇ ਖਰੀਦੀ, ਆਪ ਤਿਆਰ ਕਰਾਈ, ਆਪ ਡੀਜ਼ਲ ਇੰਜਨ ਰਖਾਇਆ, ਇਹ ਸਾਰਾ ਮਤਲਬ ਜੋ ਵੀ ਕਰਾਇਆ ਆਪ ਕਰਾਇਆ।
ਹੂੰ
ਮੇਰੇ ਮੇਰੇ ਕੋਲ ਗਿਆਰਾਂ ਸਾਲ ਤੋਂ ਇਹ ਚੱਲ ਰਹੀ ਹੈ। ਮੈਂ ਕਹਿੰਦਾ ਵੀ ਮੈਂ ਜਿਸ ਦਿਨ ਤੋਂ ਇਹ ਗੱਡੀ ਲਈ ਹੈ, ਮੈਨੂੰ ਹੋਰ ਗੱਡੀਆਂ ਚਲਾਉਣ ਨੂੰ ਚੰਗੀਆਂ ਹੀ ਨਹੀਂ ਲੱਗਦੀਆਂ।
ਹੂੰ ਤਾਂ ਇਹ ਸਿਰਫ ਤੁਸੀਂ ਜਿਹੜਾ ਹੈ ਫਿਲਮਾਂ ਵਾਲਿਆਂ ਨੂੰ ਦੇਣ ਦੇ ਲਈ, ਜਿਹੜਾ ਹੈ ਕਿਰਾਏ ਤੇ ਦੇਣ ਲਈ।
ਬੜਾ ਸ਼ੌਂਕ ਆ ਰੱਖੀ ਵੀ ਹੈ ਜੀ, ਸ਼ੌਂਕ ਹੀ ਆ, ਸ਼ੌਂਕ ਆਪਣੇ ਪੂਰੇ ਕਰਨ ਲਈ।
ਹੂੰ
ਹੋਰ ਵੀ ਬਥੇਰੇ ਸੰਦ ਆ, ਟਰੈਕਟਰ ਵੀ ਹੈਗੇ, ਗੱਡੀਆਂ ਵੀ ਹੈਗੀਆਂ, ਬਹੁਤ ਕੁਛ ਹੈ, ਲੇਕਿਨ ਮੇਰੇ ਮਨ ਜਿਹੜੀ ਮੈਨੂੰ ਮੈਨੂੰ ਮੇਰੇ ਬੜੇ ਚਾਅ ਨਾਲ ਆਪਾਂ ਚਲਾਈ ਦੀ ਆ ਗੱਡੀ।
ਹੂੰ ਆਓ ਜੀ, ਜਿਹੜੇ ਵੀ ਸ਼ੌਕੀਨ ਹੈ GYPSY ਦੇ ਜਰੂਰ ਕਮੈਂਟ ਕਰਿਓ। ਹਾਂ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ GYPSY ਜਿਹੜੀ ਹੈ ਉਹਦੀ ਵੀ ਜੇਕਰ ਫੋਟੋ ਹੈ ਤਾਂ ਜਰੂਰ ਸਾਂਝੀ ਕਰਿਓ ਜੀ। ਇਹ ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ, ਚੁਰਾਨਵੇਂ ਇਹਨਾਂ ਸਾਲਾਂ ਦੇ ਵਿੱਚ ਕਾਫੀ ਜਿਹੜੀ ਹੀ ਦੌੜਦੀ ਮਿਲਦੀ ਹੁੰਦੀ ਸੀ ਸੜਕਾਂ ਦੇ ਉੱਤੇ ਜੀ।
ਦੌੜਦੀ ਕਿ ਬੜੇ ਮਤਲਬ ਲੋਕ ਚਾਅ ਨਾਲ ਇਹਨਾਂ ਨੂੰ ਖਰੀਦਦੇ ਹੁੰਦੇ ਸੀ, ਬਹੁਤ ਚਾਅ ਹੁੰਦਾ ਵੀ ਸਾਡੇ ਕੋਲ ਵੀ GYPSY ਹੋਵੇ, ਤੇ ਬੜੇ ਚਾਅ ਨਾਲ ਲੋਕਾਂ ਨਾਲ ਰੱਖੀਆਂ ਵੀ ਸੀ ਸ਼ੌਂਕ ਨਾਲ।
ਹੂੰ
ਤੇ ਮੈਂ ਵੀ ਮੈਨੂੰ ਵੀ ਬੜਾ ਬੜਾ ਸ਼ੌਂਕ ਸੀ ਮਤਲਬ ਇਹਨਾਂ ਗੱਡੀਆਂ ਦਾ।
ਹੂੰ ਵਾਹ ਜੀ ਵਾਹ, ਕਮਾਲ ਦੀ ਗੱਲ ਹੈ ਜੀ।
ਤੇ ਫਿਰ ਹਾਂ।
ਆਹ ਦੇਖੋ ਜੀ, ਇੱਕ ਯਾਦ ਸਾਂਝੀ ਕੀਤੀ ਤੁਹਾਡੇ ਨਾਲ, ਜਰੂਰ ਕਰਿਓ ਕਮੈਂਟ ਜੀ, ਔਰ ਕਿਸ ਤਰ੍ਹਾਂ ਦੀ ਲੱਗੀ ਗੱਲਬਾਤ ਇਸ ਦੇ ਉੱਤੇ ਵੀ ਦੱਸਿਓ, ਤੇ ਹੋਰ ਕਿਹੜੀ ਗੱਡੀ ਤੁਹਾਨੂੰ ਦਿਖਾਈਏ ਜਰੂਰ ਕਰਿਓ ਕਮੈਂਟ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।